ਕਰਤੇ ਹਾਂ ਹਾਂ ਕਰਦੇ ਹਾਂ ਉਹੀ ਅਸੀਂ ਨਸ਼ਿਆ ਅਸੀਂ ਨਸ਼ਿਆ ਕਰੇ ਜਿਲਾਬ ਲੈ ਜਾਨ ਆਪਣੇ ਪਿੰਡ ਦੇ ਆਪਣੇ ਪਿੰਡ ਦੇ ਕਾਰੇਦਾਰ ਬਣ ਕੇ ਕਾਰੇਦਾਰ ਬਣ ਕੇ ਕਾਮ ਕਰਾਂਗੇ ਕਾਮ ਕਰਾਂਗੇ ਅਸੀਂ ਆਪਣੇ ਪਿੰਡ ਅਸੀਂ ਆਪਣੇ ਪਿੰਡ ਦੇ ਗੁਰੂ ਸੇਕ ਸਮਦਾਤ ਕਿਹਦੇ ਸਮਦਾਤ ਨਸ਼ਾ ਕਰਕੇ ਨៃ ਨਮਾਂਗੇ ਨਹੀਂ ਨਮਾਂਗੇ ਅਸੀਂ ਕਿਸੇ ਅਸੀਂ ਕਿਸੇ ਨਸ਼ਾ ਤੰਕਰ

ਅੱਜ ਤੁਹਾਡਾ 43 ਵਗਨੇ ਪਰ ਫਿਰ ਵੀ ਤੁਹਾਡੇ ਲੋਕਾਂ ਦੇ ਤੈਜ ਨੂੰ ਧੰਨਵਾਦ ਵੀ ਤੁਸੀਂ ਜਿਸ ਜੋਤ ਕੇ ਸਾਡੇ ਨਾਲ ਆਏ ਜੇ ਨਸ਼ੇ ਦੇ ਅਗੇ ਆਪਾਂ ਤੁਹਾਡੇ ਨਾਲ ਖੜਿਆ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਮਾਨ ਸਾਹਿਬ ਦੇ ਸੁਪਨੇ ਰੰਗਲਾ ਪੰਜਾਬ ਨੂੰ ਪੂਰਾ ਕਰਾਂ ਮੇਰਾ ਸ਼ੁਭਨਾਮ ਗੁਰਸਿਮਰਨਜੀਤ ਸਿੰਘ ਮਾਨ ਹੈ ਜੀ ਮੇਰਾ ਪਿੰਡ ਜਠੋਲ ਅਟਾਰੀ ਹਲਕਾ ਜੀ ਅੱਜ ਜੁੱਧ ਨਸ਼ਿਆਂ ਵਿਰੁੱਧ ਮੀਟਿੰਗ ਹੀ ਤੇ ਕਿਸ ਕਾਰਨ ਅੱਜ ਸੀਐਮ ਸੁਣਿਆ ਮੈਂ ਵੀ ਅੰਮ੍ਰਿਤਸਰ ਆਏ ਹੀ ਮੱਥਾ ਟੇਕਣ ਦਰਬਾਰ ਸਾਹਿਬ ਜਿੱਥੇ ਤਮਕੀ ਦੀ ਗੱਲ ਉੱਡੀ ਆ ਉਸ ਕਰਕੇ ਸਾਡੇ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਉਹ ਨਹੀਂ ਮੇਰੇ ਪਿੰਡ ਪਹੁੰਚ ਸਕੇ ਤੇ ਉਹਨਾਂ ਦਾ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਦਾ ਬੀਡੀਪੀਓ ਵਿਕਰਮਜੀਤ ਸਿੰਘ ਜੀ ਦਾ ਧੰਨਵਾਦ ਕਰਦਾ ਜਿੱਦਾਂ ਮੇਰੇ ਪਿੰਡ ਨੂੰ ਗਰਾਊਂਡ ਨੂੰ 40 ਲੱਖ ਰੁਪਏ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਬਾਕੀ ਸਾਡੇ ਐਸਐਚਓ ਸਾਹਿਬ ਅਮਨਦੀਪ ਜੀ ਉਹਨਾਂ ਦੀ ਵੀ ਬੜੀ ਯੋਗਦਾਨ ਆ ਇਸ ਨਸ਼ਿਆਂ ਦੇ ਵਿੱਚ ਵੀ ਉਹਨਾਂ ਦਾ ਡਾਰੀ ਬੜਾ ਹੈ ਜਦੋਂ ਤੇ ਉਹ ਇਸ ਘਰੇਂਡੇ ਦੇ ਵਿੱਚ ਆਣ ਕੇ ਲੱਗੇ ਆ ਉਹ ਬਹੁਤ ਹੀ ਜਿਆਦਾ ਹੀ ਕਿਰਪਾ ਹੋਈ ਆ ਇਹ ਨਸ਼ੇ ਦੇ ਬਹੁਤ ਜ਼ਿਆਦਾ ਰੋਕ ਥੰਮ ਹੋਈ ਆ ਸਾਡੇ ਪਿੰਡ ਮੁੰਨ ਕਾ ਕਿ ਕਿੰਨਾ ਨਸ਼ਾ ਜਿਹੜਾ ਇੱਥੇ ਹੋ ਜਾਂਦਾ ਲੋਕ ਕਿੰਨਾ ਨਸ਼ਾ ਕਰਦੇ ਆ ਇਹ ਸਾਰਾ ਇਹ ਅੱਜ ਤੋਂ ਤਾਂ ਪਹਿਲਾਂ ਮਹੀਨਾ 2 ਮਹੀਨੇ ਦੀ ਗੱਲ ਆ ਬਹੁਤ ਜ਼ਿਆਦਾ ਹੈ ਜਦੋਂ ਦੀ ਇਹ ਜਮਰਾ ਸੀਐਮ ਭਗਵੰਤ ਮਾਨ ਜੀ ਨੇ ਨਸ਼ਾ ਰੋਧ ਜੁੱਧ ਨਸ਼ਾ ਵਰਧ ਚਲਾਈ ਆ ਬਹੁਤ ਜ਼ਿਆਦੀ ਠੱਲ ਪਈ ਆ ਸਾਡੇ ਪਿੰਡ ਬਹੁਤ ਜ਼ਿਆਦਾ ਹੀ ਬਹੁਤ ਜ਼ਿਆਦੀ ਠੱਲ ਪਈ ਆ ਪਹਿਲਾਂ ਬਹੁਤ ਜ਼ਿਆਦਾ ਹੈ ਹੁਣ ਬਾਕੀ ਵੀ ਟਾਈ ਲੱਗੇ ਫਿਰ ਕਾਹੂ ਵੇਚੀ ਦਾ ਸਾਰੇ ਪਿਆ ਜੀ ਸਾਰੇ ਪਿਆ ਹੈ ਵੇਖੋ ਇਸ ਗੱਲ ਦਾ ਡਰ ਹੈ ਜੇ ਮਜੀਠੀਆ ਸਾਹਿਬ ਨੂੰ ਪੁਲਸਰ ਰਸਤੇ ਚ ਲੈ ਸਕਦੀ ਆ ਤੇ ਬਾਕੀ ਦੇ ਬਾਕੀ ਛੋਟੀਆਂ ਮੱਛੀਆਂ ਆਪਣੇ ਆਪ ਹੀ ਸਾਈਡ ਤੇ ਲੱਗ ਜਣੀਆਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੂਗਾ ਮੈਂ ਅਪੀਲ ਇਹੋ ਹੀ ਕਰਨਾ ਚਾਹੁੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਜ਼ਰੂਰੀ ਹੈ ਜੀ ਗਰਾਊਂਡ ਦੇ ਨਾਲ ਜ ਬੱਚਿਆਂ ਨੂੰ ਜੋੜੋ ਭਾਵੇਂ ਉਹ ਬੱਚਾ ਇੱਕ ਤੇ ਇੱਕ ਮੋਬਾਈਲ ਤੋਂ ਦੂਰ ਹੋ ਜਾਂਦਾ ਇੱਕ ਜਿਹੜਾ ਗਰਾਊਂਡ ਨਾਲ ਜੁੜ ਜਾਂਦਾ ਉਹ ਨਸ਼ਿਆਂ ਤੋਂ ਉਹ ਜਮਰਾ ਰਾਈਨੀ ਸਾਨੀ ਤੋਂ ਵੀ ਦੂਰ ਹੋ ਜਾਂਦਾ ਚੰਗੀ ਬਹਿਣੀ ਖਰੂਣੀ ਚ ਚੱਲ ਜਾਂਦਾ ਉਹ ਇਸ ਕਰਕੇ ਸਾਰਿਆਂ ਨੂੰ ਅਪੀਲ ਆ ਹਰ ਇੱਕ ਪਿੰਡ ਦੇ ਵਿੱਚ ਸ੍ਰੀ ਮਾਨ ਭਗਵੰਤ ਸਿੰਘ ਨੂੰ ਬੇਨਤੀ ਕਰੂੰਗਾ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਜ਼ਰੂਰੀ ਆ ਮੈਂ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਜੀ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਮੈਨੂੰ ਇਦਾਂ ਜੋਗ ਬਣਾਤਾ ਹੈ ਮੈਨੂੰ ਜਠੋਹਾਲਾਂ ਦੇ ਵਿੱਚ ਖੜਾ ਹੋਣ ਦਾ ਮਾਣ ਮਹਿਸੂਸ ਕਰਾਤਾ ਤੇ ਮੁੱਖ ਮਹਿਮਾਨ ਕੌਣ ਆ ਸੀ ਸਾਡੀ ਮੁੱਖ ਮਹਿਮਾਨ ਜੀ ਸਾਰੇ ਆਪਣੇ ਭੈਣ ਭਰਾ ਸਾਰੇ ਮੁੱਖ ਮਹਿਮਾਨ ਹੀ ਆ ਜੀ ਸਾਡੇ ਚੇਅਰਮੈਨ ਟਾਰੀ ਮੰਡੀ ਬੋਰਡ ਤੋਂ ਮੈਡਮ ਸੀਮਾ ਸੋਢੀ ਜੀ ਸਾਡੇ ਵੀਡੀਓ ਸਾਹਿਬ ਬਲਾਕ ਤੋਂ ਬਿਕਰਮਜੀਤ ਸਿੰਘ ਜੀ ਸਾਡੇ ਐਸਐਚਓ ਸਾਹਿਬ ਅਮਨਦੀਪ ਜੀ ਥਾਣਾ ਘਰੇਂਡੇ ਤੋਂ ਇਹ ਸਾਰੇ ਮੁੱਖ ਮਹਿਮਾਨ ਸੀ ਸੁਪਿੰਦਰ ਜਠੋਲ ਚ ਆਇਆ ਸਾਡਾ ਮਾਨ ਸਰਪੰਚ ਦਾ ਮੁੰਡਾ ਆ ਜਿਹੜਾ ਬੜਾ ਵਧੀਆ ਹੈ ਲੀਡਰ ਹੈ ਇੱਕ ਬਣਿਆ ਤੇ ਉਹ ਉਹ ਉਸ ਟਾਈਮ ਵੀ ਸਰਪੰਚ ਬਣ ਗਿਆ ਸੀ ਜਦੋਂ ਸਾਡੀ ਸਰਕਾਰ ਨਹੀਂ ਸੀ ਇਹ ਬਹੁਤ ਮਿਹਨਤੀ ਵਰਕਰ ਹੈ ਸਾਡਾ ਬਲਾਕ ਪ੍ਰਧਾਨ ਵੀ ਹੈ ਪਲਸ ਯੂਥ ਦਾ ਵੀ ਜਿਹੜਾ ਇਹ ਸਾਰਾ ਕੰਮ ਕਰਦਾ ਹੈ ਇੰਨੇ ਅੱਜ ਨਸ਼ਿਆਂ ਤੇ ਮੀਟਿੰਗ ਬਹੁਤ ਸੋਹਣੀ ਕੀਤੀ ਜਿਹਦੇ ਵਿੱਚ ਸਭ ਤੋਂ ਵੱਡੀ ਗੈਦਰਿੰਗ ਚ ਅਜਨਾਨੀਆਂ ਆਈਆਂ ਜਿਨ੍ਹਾਂ ਨੇ ਅਸਲ 'ਚ ਪੰਜਾਬ ਜਿਹੜਾ ਆਪਾਂ ਪੁਰਾਣਾ ਪੰਜਾਬ ਵੇਖਿਆ ਆ ਅਸਲ 'ਚ ਹੰਡਾਇਆ ਪੰਜਾਬ ਉਹ ਲੋਕ ਬੈਠੇ ਸੀ ਜਦੋਂ ਅਸੀਂ ਪੁਰਾਣੇ ਪੰਜਾਬ ਦੀ ਗੱਲ ਕਰਨੇ ਆ ਪੁਰਾਣੇ ਪੰਜਾਬ 'ਚ ਕੀ ਸੀ ਕੱਚੀਆਂ ਗਲੀਆਂ ਕੱਚੀਆਂ ਸੜਕਾਂ ਕੱਚੀਆਂ ਨਾਲੀਆਂ ਕੱਚੇ ਘਰ ਪਰ ਫਿਰ ਵੀ ਇੱਤਿਹਾਸ ਸੀ ਇਹਨਾਂ ਸਿਆਸਤਦਾਨਾਂ ਨੇ ਜਿਹੜੇ ਹਾਲਾਤ ਕੀਤੇ ਆ ਉਹਨਾਂ ਨੂੰ ਮਾਨ ਸਾਹਿਬ ਨੇ ਸਾਡੇ ਵੱਲੋਂ ਜਿਹੜੀ ਡਿਊਟੀ ਲਾਈ ਗਈ ਸਾਡੇ ਪਿੰਡਾਂ ਦੇ ਵਿੱਚੋਂ ਨਸ਼ਾ ਮੁਕਤ ਕਰਨ ਦਾ ਉਹਦੇ ਵਿੱਚ ਸਾਡੇ ਸਰਪੰਚ ਸਾਹਿਬ ਸਾਡਾ ਪੂਰਾ ਸਾਥ ਦਿੰਦੇ ਪਿਆ ਤੇ ਸਾਨੂੰ ਉਮੀਦ ਹੈ ਆ ਵੀ ਪਿੰਡਾਂ ਦੇ ਸਰਪੰਚੇ ਜਲਦ ਤੋਂ ਜਲਦ ਇਸ ਪਿੰਡ 'ਚ ਨਸ਼ੇ ਦੀ ਸੁਭਾਈ ਖਤਮ ਹੋ ਜਾਵੇ। ਲੱਗਦਾ ਪਿੰਡ ਦਾ ਸਰਪੰਚ ਪੜਿਆ ਲਿਖਿਆ ਹੋਣਾ ਚਾਹੀਦਾ ਵਾ ਜਿਹੜਾ ਕਿ ਪਿੰਡ ਨੂੰ ਅਗਲਾ ਚੱਲਣਾ ਚਾਹੀਦਾ। ਬਿਲਕੁਲ ਆ ਵੇਖੋ ਸਾਡੇ ਜਿੰਨੇ ਵੀ ਆਤਕੀ ਆਮ ਆਦਮੀ ਪਾਰਟੀ ਨੇ ਸੀਟਾਂ ਦਿੱਤੀਆਂ ਜਿੰਨੀਆਂ ਵੀ ਸਰਪੰਚ ਨੇ ਤੁਸੀਂ ਵੇਖੋ ਸਾਰਾ ਟਾਰੀ ਹਲਕਾ ਤੁਸੀਂ ਵੇਖੋ ਸਾਰਾ ਯੂਥ ਮੁੰਡਾ ਜਿਹੜਾ ਸਰਪੰਚ ਮੈਂਬਰ ਬਣਿਆ। ਲਿਖੇ ਦੀ ਗੱਲ ਕਰੀਏ ਨਸ਼ੇ ਦਾ ਕੀ ਹਾਲ ਹੈ ਤੁਹਾਡੇ ਇਲਾਕੇ ਦੇ ਦੇਖੋ ਤੁਸੀਂ ਆਪ ਹਰ ਪਿੰਡ ਚ ਜਾ ਕੇ ਪਤਾ ਕਰੋ ਮੇਰੇ ਹਿਸਾਬ ਨਾਲ 50 ਕਿਤੇ 50% ਨਸ਼ਾ ਘਟਿਆ ਕਿਤੇ 70% ਘਟਾ ਮਤਲਬ ਡਰਾ ਹੋ ਗਿਆ ਨਾ ਲੋਕਾਂ ਨੂੰ ਜਦੋਂ ਇੱਕ ਦੋ ਘਰ ਟਾਏ ਤੇ ਡਰ ਪੈ ਗਿਆ ਹੋਰ ਵੀ ਕਾਫੀ ਲੰਬੀਆਂ ਲਿਸਟਾਂ ਬਣ ਗਈਆਂ ਜਿੱਦਾਂ ਤੇ ਨਸ਼ਾ ਵੇਚਦੇ ਉਹ ਵੀ ਜਲਦੀ ਤੋਂ ਜਲਦੀ ਜਿਹੜੇ ਘਟਾਏ ਜਾਣਗੇ ਲੋਕਾਂ ਨੂੰ ਇਹ ਵੀ ਕਹਣਾ ਚਾਹਵਾ ਲੋਕਾਂ ਨੂੰ ਇਹੋ ਕਰਨਾ ਚਾਹਾਂਗੇ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਤੁਹਾਡੇ ਨਾਲ ਕੀ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਨ ਸਾਹਿਬ ਤੁਹਾਡੇ ਨਾਲ ਖੜੇ ਸਾਰੇ ਰਲ ਕੇ ਹੰਬਲਾ ਮਾਰੀਏ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ ਰੰਗਲਾ ਪ ਹੱਸਦਾ ਵਸਦਾ ਪੰਜਾਬ ਕਿਕਲੀਆਂ ਪਾਉਂਦਾ ਪੰਜਾਬ ਗੱਬਰਾਂ ਦਾ ਪੰਜਾਬ ਮਟਿਆਰਾਂ ਦਾ ਪੰਜਾਬ ਦੁਬਾਰਾ ਬਣਾਈ